ਪਰਿਵਾਰ ਵਾਲੇ ਨੂੰ ਕੀ ਹੈ, ਤੂੰ ਚੱਲਣਾ ਕਿ ਨਹੀਂ ਚੱਲਦਾ? ਤੈਨੂੰ ਮੈਂ ਕਹੀ ਜਾਂਦੀ ਆ ਤੂੰ ਅੰਦਰ ਚੱਲ। ਕਿੱਥੇ ਜਾਣਾ?
ਉਹ ਗੱਲ ਸੁਣੋ ਮੇਰੀ ਭਾਗਮਾਨੇ, ਕਿਸੇ ਨੂੰ ਪਤਾ ਨਾ ਲੱਗ ਜੇ, ਠੀਕ ਹੈ ਨਾ? ਕਿਉਂ ਮੁੰਡਿਓ, ਆਪਣਾ ਕੰਮ ਵਧੀਆ ਚੱਲ ਰਿਹਾ ਹੈ, ਪੈਸਾ ਟਕਾ ਆਪਾਂ ਨੂੰ ਵਧੀਆ ਮਿਲੀ ਜਾਂਦਾ ਹੈ।
ਓਹੋ, ਪਤਾ ਕਿਵੇਂ ਲੱਗੂਗਾ?
ਹਾਂ।
ਅੱਜ ਤੱਕ ਕਿਸੇ ਨੂੰ ਸ਼ੱਕ ਤਾਂ ਹੋਣ ਨਹੀਂ ਦਿੱਤਾ।
ਹਾਂ,
ਆਪਾਂ ਜਾਲ ਹੀ ਇਹੋ ਜਿਹੇ ਹਿਸਾਬ ਨਾਲ ਵਿਛਾਉਨੇ ਹੁੰਨੇ ਆ।
ਇਹ ਤਾਂ ਗੱਲ ਹੈ।
ਨਾਲੇ ਮੇਰਾ ਡੰਗਿਆ ਕਦੇ ਪਾਣੀ ਮੰਗਿਆ ਅੱਜ ਤੱਕ?
ਇਹੀ ਤਾਂ ਗੱਲ ਹੈ, ਨਾਲੇ ਆਪਾਂ ਪੁਲਿਸਾਂ ਨੂੰ ਹਫਤਾ ਦਿੰਦੇ ਤਾਂ ਹੈਗੀ ਆ।
ਮਹੀਨੇ ਦੀ ਮਹੀਨੇ ਪੈਸੇ ਦਿੰਨੇ ਆ, ਉਹਨਾਂ ਦੀ ਤਲੀ ਤੇ ਧਰਦੇ ਆ, ਤਲੀ ਤੇ।
ਹਾਂ ਬਸ ਹਾਂ, ਇਹ ਗੱਲ ਤਾਂ ਹੈ, ਪੁਲਿਸਾਂ ਨਾਲ ਗੱਲ ਕਿਉਂ ਨਿਬੜ ਗਈ।
ਹਾਂ
ਗੱਲ ਐ ਕਿ ਪਿੰਡ ਪੁੰਡਾਂ 'ਚ ਪਤਾ ਨਾ ਲੱਗ ਜੇ। ਤੂੰ ਬੰਦਾ ਜੇ ਬੈਠੇਗੀ ਨਾ, ਮੇਰੀ ਗੱਲ ਸੁਣ, ਦੋ ਬੰਦੇ ਹੋਣ ਜੇ ਫੇਰ ਤਾਂ ਛੇੜੀ ਨਾ, ਜੇ ਬੁੜੀ ਹੋਈ ਤਾਂ ਵੀ ਨਾ ਛੇੜੀ। ਕੱਲਾ ਮੁੰਡਾ ਖੁੰਡਾ ਸੋਹਣਾ ਕਿਹੜਾ ਬੋਲਟ ਬੋਲਟ ਤੇ ਜਾਂ ਕਿਸੇ ਦੀ ਜਾਨ ਜਾਂਦਾ ਹੋਵੇ, ਉਹਨੂੰ ਛੇੜੀ ਪੈਸੇ ਵਾਲੇ ਨੂੰ। ਅੱਛਾ
ਨਾ ਤੁਸੀਂ ਬੁੜੀਆਂ ਨੂੰ ਗਿੱਧਾ ਸਿਖਾਉਂਦੇ ਹੋ ਆ, ਹੁਣ ਤੱਕ ਕਿੰਨੇ ਕੇਸ ਹੋ ਗਏ? ਮੈਂ ਤਾਂ ਮੁਰਗਾ ਹੀ ਇਹੋ ਜਿਹਾ ਦੇਖ ਕੇ ਪਛਾਣ ਲੈਂਦੀ ਆ ਦੂਰੋਂ ਹੀ ਵੀ ਉਹ ਆਉਂਦਾ, ਇਹ ਪੱਕਾ ਆਪਣੇ ਕੰਮ ਦਾ ਬੰਦਾ ਗਾ।
ਹਾਂ ਹਾਂ, ਪੱਕਾ ਹਾਂ।
ਤੇ ਹੁਣ ਤੁਸੀਂ ਹਿਸਾਬ ਲਾ ਲਿਓ, ਇੱਧਰ ਖੜਨਾ ਤੁਸੀਂ, ਕਿਸੇ ਨੂੰ ਪਤਾ ਨਾ ਲੱਗੇ ਵੀ ਇੱਥੇ ਕੋਈ ਖੜੇ ਹੋ। ਤੇ ਬਾਕੀ ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਠੀਕ ਆ?
ਬਸ ਠੀਕ ਹੈ, ਠੀਕ ਹੈ, ਬਸ ਠੀਕ ਹੈ। ਬਾਗਮਾਨੀ ਤੂੰ ਕਹਿੰਦੇ ਕਰਦੇ ਕਹਿੰਦੇ, ਮੇਰੀ ਗੱਲ ਸੁਣ, ਲੱਖ 2 ਲੱਖ ਰੁਪਇਆ ਕੁੱਟ ਦੇ ਸੁਣ ਗਈ ਨਾ ਗੱਲ, ਆਪਾਂ ਗੱਡੀ ਲੈਣੀ ਹੈ।
ਹਾਂ, ਕੋਈ ਚੱਕਰ ਨਹੀਂ। ਆਪਾਂ ਨੂੰ ਤਾਂ ਸਹੀ ਗੱਲ ਆ, ਰੋਟੀ ਹਾਜ਼ਮ ਆਵੇ ਨਾ ਆਵੇ, ਪਰ ਜਿੰਨਾ ਚਿਰ ਆਪਾਂ ਨਾ ਕੋਈ ਲੱਖ 2 ਲੱਖ ਰੁਪਈਆ
ਹਾਂ ਹਾਂ, ਆ ਲੋਕਾਂ ਦੀ ਭੈਣ ਦੀ ਰੱਖਾ ਬਸ ਦੇ ਹੀ ਰੱਖ ਗਏ ਨੇ, ਕੋਈ ਚੱਕਰ।
ਹਾਂ ਦਈ ਰੱਖਣੀ ਆ, ਕੋਈ ਚੱਕਰ ਨਹੀਂ।
ਹਾਂ ਤੂੰ ਜਾ, ਮੇਰਾ ਬੋਝ ਵੀ ਨਹੀਂ ਜਾ, ਕੋਈ ਦੇਖ ਮੁੰਡਾ ਖੁੰਡਾ ਪੱਟ ਕੋਈ ਦੇਖ ਹੈ ਮੋਟਰਸਾਈਕਲ ਦੇ ਬੈਠ।
ਨਾ ਮੁੰਡਾ ਖੁੰਡਾ ਪੱਟ ਕੇ ਕਿਵੇਂ ਵਿਆਹ ਕਰਾਉਣਾ, ਚਾਹੇ ਬੁੜਾ ਹੋਵੇ ਚਾਹੇ ਮੁੰਡਾ ਹੋਵੇ, ਆਪਾਂ ਨੂੰ ਤਾਂ ਪੈਸਿਆਂ ਤੱਕ ਮਤਲਬ ਆ।
ਹਾਂ ਓਏ ਆ ਮੁੰਡੇ ਖੁੰਡੇ ਮਿੱਟੀ 'ਚ ਡਰ ਜਾਂਦੇ ਨੇ ਭੈਣ ਦੇ ਖਸਮ, ਗੱਲ ਇਹ ਹੈ ਮਸ਼ਹੂਰ ਜੇ ਮੱਤੀ ਵਾਲੇ।
ਜਿਹੜੇ ਉਹ ਤਾਂ ਠੀਕ ਆ, ਉਹ ਤਾਂ ਠੀਕ ਆ, ਪਰ ਬੁੜੇ ਬੜੇ ਬਥੇਰੇ ਡਰਦੇ ਨੇ। ਆਪਣੇ ਹੱਥ 'ਚ ਮੁਰਗਾ ਆਉਣਾ ਚਾਹੀਦਾ, ਚਾਹੇ ਛੋਟੀ ਉਮਰ ਦਾ ਹੋਵੇ ਚਾਹੇ ਵੱਡੀ ਦਾ, ਆਪਾਂ ਤਾਂ ਹਲਾਲ ਕਰਨਾ।
ਬਸ ਬਾਬਾ ਠੀਕ, ਬਾਬਾ ਠੀਕ ਹੈ। ਹਾਂ ਹਾਂ, ਬਸ ਹੀ ਖੜਦੇ ਆ।
ਬਸ ਤੁਸੀਂ ਖੜੋ, ਮੈਂ ਜਾਨੀ ਆ ਮੋਰਚੇ ਤੇ, ਠੀਕ ਆ?
ਹਾਂ ਤੂੰ ਜਾ ਜਾ।
ਹਾਂ ਠੀਕ ਆ, ਚੰਗਾ।
ਮੇਰੀ ਗੱਲ ਸੁਣ ਓਏ, ਦਬੀਓ ਨਾ ਕੋਈ ਗੱਲ ਹੋਈ ਸੁਣ ਗਈ ਨਾ ਗੱਲ।
ਜਮੀ ਨਹੀਂ ਦਬਦੇ ਬਾਈ, ਜਮੀ ਨੀ ਦਬਦੇ ਬਾਈ।
ਹਾਂ ਸ਼ੱਕ ਤਾਂ ਪੈਣੀ ਨਾ ਦਿਓ, ਪੈਸੇ ਨਾ ਗਰੇ ਚਾੜ ਦਾਂਗੇ।
ਨਾ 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 ਨਾ, ਕੋਈ ਦਿੱਕਤ ਨਹੀਂ।
ਮੇਰੀ ਘਾਲੀ ਸੁਣ ਗਈ ਨਾ ਗੱਲ, ਐ ਚੱਲੂਗੀ ਦੇਖਦਾ ਯਾਰ।
ਹਾਂ, ਐਂ ਚੱਲੂਗੀ।
ਤੂੰ ਕਹਿੰਦੀ ਮਿੰਟ 'ਚ ਮੁਰਗੇ ਫਸਾਉਂਦੀ ਐ, ਡਰਿਓ ਨਾ, ਗੱਡੀਆਂ ਗੁੱਡੀਆਂ ਆਪਾਂ ਮਿੰਟ 'ਚ ਲੈ ਲਾਂਗੇ।
ਹਾਂ ਹਾਂ, ਨਾ ਨਾ, ਜਮੀ ਦਬਦੇ।
ਐ ਜੇ ਖੜ ਜਾਓ ਜਦ ਦੇਖਦੇ ਆਪਾਂ ਕੀ ਬਣਦਾ।
ਠੀਕ ਹੈ ਜੀ। ਜੀ।
ਲੈ ਆ ਆਉਂਦਾ ਕੱਲਾ ਕਹਿ ਰਿਹਾ, ਉਹ ਵੀ ਬੁਲਟ ਤੇ, ਲੱਗਦਾ ਮੁਰਗਾ ਫਸ ਗਿਆ। ਰੋਕਿਓ ਜੀ।
ਤੂੰ ਬਾਈ ਕਿਵੇਂ ਖੜੀ ਆ ਉਰੇ?
ਅਸੀਂ ਤਾਂ ਜੀ ਇੱਧਰ ਜਾ ਰਹੇ ਸੀਗੇ, ਮੇਰੇ ਘਰ ਵਾਲਾ ਨਾ ਮਤਲਬ ਮੋਟਰਸਾਈਕਲ ਪੈਂਚਰ ਹੋ ਗਿਆ, ਉਹ ਲੈ ਕੇ ਗਏ ਨੇ ਉੱਥੇ ਅੱਗੇ ਅੱਗੇ ਤੋਰ ਕੇ। ਤੁਸੀਂ ਮੈਨੂੰ ਉੱਥੇ ਤੱਕ ਛੱਡ ਦੋਗੇ?
ਚੱਲ ਕੋਈ ਨਾ, ਛੱਡ ਦੇਣਾ ਬਾਈ, ਬਹਿ ਜਾ। ਚੱਲਾਂ ਬਾਈ।
ਹਾਂਜੀ ਹਾਂਜੀ।
ਲਓ ਜੀ, ਆ ਗਿਆ ਬੱਸ ਸਟੈਂਡ ਜੀ। ਮੈਂ ਤਾਂ ਹਮੀਰਗੜ੍ਹ ਜਾਣਾ, ਤੁਸੀਂ ਇੱਥੇ ਦੇਖ ਲਓ ਜੀ, ਇੱਥੇ ਲੱਗ ਰਹੇ ਹੋਣੇ ਪੈਂਚਰ ਲਵਾਉਣ ਜੀ।
ਕਿਹੜਾ ਪੈਂਚਰ?
ਪੈਂਚਰ ਤੁਹਾਡੇ ਘਰ ਵਾਲਾ ਮੋਟਰਸਾਈਕਲ ਤੇ ਜਿਹੜਾ ਕਹਿੰਦੇ ਤੇ ਲਵਾਉਣ ਨੂੰ ਜੀ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਨਾ ਤਾਂ ਕੋਈ ਮੋਟਰਸਾਈਕਲ ਪੈਂਚਰ ਹੋਇਆ, ਨਾ ਮੇਰੇ ਘਰ ਵਾਲਾ ਸੀ। ਇੱਥੇ ਲੋਕ ਦੇਖ ਲੈ ਕਿੰਨੇ ਆ। ਜੇ ਆਪਣੀ ਇੱਜ਼ਤ ਬਚਾਉਣਾ ਚਾਹੁੰਦਾ ਨਾ, ਚੁੱਪ ਕਰਕੇ ਐਂ ਬੁਲਟ ਸਟਾਰਟ ਦਾ ਸਟਾਰਟ ਮੇਰੇ ਘਰ ਵੱਲ ਲੈ ਚੱਲ, ਨਹੀਂ ਤਾਂ ਫਿਰ ਮੈਂ ਇੱਥੇ ਰੌਲਾ ਪਾ ਦੇਣਾ, 1 ਮਿੰਟ ਲੱਗਣਾ, ਤੈਨੂੰ ਪਤਾ ਹੀ ਆ, ਤੇਰੀ ਇੱਜ਼ਤ ਦੀਆਂ ਧੱਜੀਆਂ ਉੱਡ ਜਾਣੀਆਂ ਨੇ।
ਮੈਂ ਤੁਹਾਡੇ ਮੂਹਰੇ ਹੱਥ ਮੰਨਦਾ ਜੀ, ਮੈਂ ਇਹੋ ਜਿਹਾ ਬੰਦਾ ਨਹੀਂ ਹੈਗਾ ਜੀ।
ਦੇਖ ਮੇਰੀ ਗੱਲ ਸੁਣ ਲਾ, ਹੱਥ ਉੱਥ ਨਾ ਬੰਨ, ਤੈਨੂੰ ਵੀ ਲੋਕ ਦੇਖਦੇ ਨੇ, ਮੇਰਾ ਤਾਂ ਕੁਛ ਨਹੀਂ ਜਾਣਾ ਹੈਗਾ। ਚੁੱਪ ਕਰਕੇ ਮੋਟਰਸਾਈਕਲ ਐਂ ਲੈ ਚੱਲ, ਮੈਨੂੰ ਘਰ ਤੱਕ ਛੱਡਿਆ।
ਘਰੇ ਤਾਂ ਚਲੋ ਛੱਡਿਆ ਨਾ ਜੀ ਫਿਰ।
ਹਾਂ।
ਬਹਿ ਜਾਓ ਜੀ, ਚਲੋ ਜੀ।
ਰੁਕ ਰੁਕ, ਇੱਧਰ ਇੱਧਰ ਆ ਗਿਆ ਮੇਰਾ ਘਰ।
ਅੱਛਾ ਜੀ, ਲਓ ਜੀ ਫਿਰ ਵਗ ਜਾਓ ਜੀ ਤੁਸੀਂ ਹੁਣ।
ਕਿੱਥੇ ਵਗ ਜੋ?
ਘਰੇ ਜੀ ਆਪਦੇ ਜੀ।
ਕਿਉਂ?
ਹੋਰ ਜੀ, ਤੁਹਾਡਾ ਘਰ ਆ ਗਿਆ ਜੀ।
ਚੱਲ ਤੂੰ ਵੀ ਨਾਲ ਹੀ।
ਮੈਂ ਕੀ ਕਰੂੰਗਾ ਜੀ?
ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਕਹਿਤਾ ਨਾ ਮੋਟਰਸਾਈਕਲ ਉਧਰ ਨੂੰ ਖਿੱਚ ਲੈ।
ਕਾਨੂੰ ਜੀ, ਮੇਰੇ ਘਰੇ ਵੀ ਧੀਆਂ ਭੈਣਾਂ ਨੇ ਜੀ, ਕਾਨੂੰ ਵੀ ਇਹੋ ਜਿਹਾ ਕੁਝ ਕਰਦੇ ਹੋ ਤੁਸੀਂ?
ਧੀਆਂ ਭੈਣਾਂ ਤਾਂ ਠੀਕ ਆ, ਪਰ ਮੇਰੇ ਆਲੇ ਦੁਆਲੇ ਘਰ ਦੇ ਘਰ ਬਹੁਤ ਨੇਗੇ, ਤੈਨੂੰ ਪਤਾ ਰੋਡ ਬਹੁਤ ਚੱਲਦਾ। ਜੇ ਉਰੇ ਹੀ ਖੜ ਕੇ ਰੌਲਾ ਪਾਉਣ ਲੱਗ ਗਈ ਤਾਂ ਤੂੰ ਦੇਖ ਲੈ ਫਿਰ, ਲਾ ਲਾ ਹਿਸਾਬ। ਚੁੱਪ ਕਰਕੇ ਉਧਰ ਨੂੰ ਮੋੜ ਲਾ ਮੋਟਰਸਾਈਕਲ ਦਾ ਮੂੰਹ, ਛੇਤੀ ਕਰ, ਤੂੰ ਪਹਿਲਾਂ ਕੋਈ ਦੇਖ ਲਵੇ।
ਚਲੋ ਆ ਜਾਓ ਜੀ ਫਿਰ।
ਚੱਲ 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 ਚੱਲ।
ਕਾਨੂੰ ਜੀ, ਮੈਂ ਵੀ ਪਰਿਵਾਰ ਵਾਲਾ ਜੀ।
ਪਰਿਵਾਰ ਵਾਲੇ ਨੂੰ ਕੀ ਹੈ, ਤੂੰ ਚੱਲਣਾ ਕਿ ਨਹੀਂ ਚੱਲਦਾ? ਤੈਨੂੰ ਮੈਂ ਕਹੀ ਜਾਂਦੀ ਆ ਤੂੰ ਅੰਦਰ ਚੱਲ।
ਮੈਨੂੰ ਵਗ ਜਾਣ ਦਿਓ ਜੀ। ਕਾਨੂੰ ਜੀ, ਮੈਂ ਤਾਂ ਤੁਹਾਡੀ ਮਦਦ ਕਰੀ ਤੀ ਜੀ।
ਕੋਈ ਨਾ ਆ ਜਾ, ਮੈਂ ਵੀ ਤੇਰੀ ਮਦਦ ਹੀ ਕਰੂੰਗੀ, ਅੰਦਰ ਚੱਲ। ਹੈਲੋ, ਜੁੱਤੀ ਇੱਥੇ ਤਾਰ ਦੇ ਬਾਹਰੇ। ਚੱਲ ਛੇਤੀ ਅੰਦਰ।
ਤੁਸੀਂ ਇਹ ਧੱਕਾ ਕਰ ਰਹੇ ਹੋ ਜੀ।
ਧੱਕਾ ਕਰਦੀ ਆ?
ਹਾਂ ਜੀ, ਮੈਂ ਤਾਂ ਤੁਹਾਡੀ ਇੱਕ ਇਨਸਾਨੀਅਤ ਦੇ ਨਾਤੇ ਮਦਦ ਕਰੀ ਤੀ ਜੀ।
ਉਹ ਕਮਲਿਆ, ਮਦਦ ਜੇ ਕਿਸੇ ਦੀ ਕਰਨੀ ਹੈ ਨਾ ਤਾਂ ਚੰਗੀ ਤਰ੍ਹਾਂ ਕਰੋ। ਆਹ ਕੀ ਆ ਮਦਦ ਵੀ ਉੱਥੋਂ ਬਿਠਾ ਲਿਆ ਇੱਥੇ ਛੱਡਤਾ। ਚੱਲ ਕੋਈ ਨੀ, ਤੂੰ ਬੈਠ, ਪਹਿਲਾਂ ਮੇਰੀ ਗੱਲ ਸੁਣ। ਤੈਨੂੰ ਮੇਰੇ 'ਚ ਕੋਈ ਘਾਟ ਲੱਗਦੀ ਆ? ਦੇਖ, 6.5 ਫੁੱਟ ਦੀ ਜਵਾਨ ਹੈ, ਉੱਤੋਂ ਉੱਚੀ ਲੰਬੀ, ਤੈਨੂੰ ਸੋਹਣੀ ਨਹੀਂ ਲੱਗਦੀ?
ਘਾਟ ਤਾਂ ਨਹੀਂ ਹੈਗੀ ਜੀ। ਸੋਹਣੇ ਤਾਂ ਤੁਸੀਂ ਹੈਗੇ ਹੋ ਜੀ।
ਫੇਰ?
ਸਿਆਣੇ ਨੇ ਸੱਚੇ ਕਿਹਾ ਜੀ ਵੀ ਤੀਵੀਂ ਚ 365 ਚਲਿੱਤਰ ਹੁੰਦੇ ਨੇ।
365 ਤਾਂ ਤੀਵੀਆਂ ਚ ਹੁੰਦੇ ਆ, ਮੇਰੇ ਤਾਂ ਉਹ ਤੋਂ ਡਬਲ ਨੇ, ਤੈਨੂੰ ਨਹੀਂ ਪਤਾ।
ਹੁਣ ਤਾਂ ਜੀ ਤੁਹਾਨੂੰ ਘਰੇ ਛੱਡਤਾ ਜੀ, ਹੁਣ ਤਾਂ ਵਗ ਜਾਈ ਮੈਂ।
ਤੇ ਕੋਈ ਨਾ, ਫਿਰ ਕੀ ਹੈ ਜੇ ਛੱਡਤਾ, ਇਹਨੂੰ ਲਾ ਦੇ ਤਾਂ। ਇਹਨਾਂ ਤੋਂ ਬਿਨਾਂ ਵੀ ਤੂੰ ਬਹੁਤ ਸੋਹਣਾ ਲੱਗਦਾ ਹੈ। ਤੂੰ ਤਾਂ ਦੇਖਦਾ ਵੀ ਨਹੀਂ ਹੈਗਾ, ਤੈਨੂੰ ਇੰਨੀ ਮਾੜੀ ਲੱਗਦੀ ਆ ਮੈਂ।
ਹਾਂ, ਮਾੜੀ ਨਹੀਂ ਲੱਗਦੀ ਜੀ, ਕੋਈ ਆ ਜੇ ਕੀ ਪਤਾ ਜੀ।
ਇੱਥੇ ਕੋਈ ਨਹੀਂ ਆਉਂਦਾ, ਇਹ ਮੇਰਾ ਘਰ ਆ, ਮੇਰੀ ਇਜਾਜ਼ਤ ਤੋਂ ਬਿਨਾਂ ਤੇ ਇੱਥੇ ਪੱਤਾ ਵੀ ਨਹੀਂ ਹਿੱਲਦਾ। ਹੈਂ,
ਫਿਰ ਮੈਨੂੰ ਜਾਣ ਦਿਓ ਜੀ ਹੁਣ ਜੀ।
ਕਿੱਥੇ ਜਾਣਾ?
ਲੈ ਮੁੰਡਿਓ, ਟੁੱਟ ਕੇ ਪੈ ਜਾਓ, ਲੁੱਟ ਕੇ ਲੈ ਜਾਓ, ਠੀਕ ਹੈ ਨਾ?
ਠੀਕ ਹੈ ਫਿਰ, ਠੀਕ ਹੈ।
ਸ਼ਿਕਾਰ ਤਾਂ ਫੜ ਲਿਆ, ਇਹਦੋਂ ਮਾਪ ਪੈਸੇ ਮੰਗਣੇ ਮੋਟੇ।
ਚੱਲ ਮੋਟੇ ਚੱਲ।
ਦੀਤ
ਕਿਵੇਂ ਆ ਫਿਰ, ਕੀ ਹਾਲ ਨੇ?
ਬਾਹਰੇ ਆ ਰਿਹਾ ਜੀ ਕੋਈ, ਬਾਹਰ ਖੜਕਿਆ ਜੀ ਲੱਗਦਾ।
ਅੱਛਾ, ਤੈਨੂੰ ਐ ਲੱਗਿਆ ਵੀ ਬਾਹਰ ਕੋਈ ਆਇਆ?
ਹਾਂ ਹਾਂ ਜੀ,
ਲੱਗਿਆ ਤਾਂ ਮੈਨੂੰ ਵੀ ਐਂ ਆ ਵੀ ਬਾਹਰ ਕੋਈ ਆਇਆ, ਪਰ ਇਹ ਮੇਰਾ ਘਰ ਆ ਤੇ ਚਿੜੀ ਵੀ ਨਾ ਪਰ ਮੈਨੂੰ ਪੁੱਛੇ ਬਿਨਾਂ ਨਹੀਂ ਮਾਰਦੀ। ਤੂੰ ਐਂ ਕਰ, ਬੈਠ ਇੱਥੇ ਆਰਾਮ ਨਾਲ, ਏਸੀ ਲੱਗਿਆ ਹੋਇਆ, ਠੰਡੀ ਹਵਾ ਚੱਲਦੀ ਆ ਤੇ ਤੇਰਾ ਦਿਮਾਗ ਵੀ ਠੰਡਾ ਰਹੂਗਾ। ਫੋਨ ਦੇ ਤੇਰਾ ਕੱਢ ਕੇ, ਕਿੱਥੇ ਆ?
ਫੋਨ ਤਾਂ ਮਿਲ ਵੀ ਹੈ ਜੀ।
ਹਾਂ, ਫਿਰ ਮੈਨੂੰ ਦੇ ਦੇ ਨਾ, ਤੂੰ ਕੀ ਕਰਨਾ?
ਮੈਨੂੰ ਜਾਣ ਦਿਓ ਜੀ ਹੁਣ ਜੀ।
ਕੋਈ ਨਾ, ਐਡੀ ਵੀ ਕੀ ਕਾਹਲੀ ਆ, ਦੇ ਦਾਂਗੇ ਤੈਨੂੰ ਜਾਣ। ਆ ਤੇਰੀ ਭੋਲੀ ਜੀ ਸੂਰਤ ਦੇਖ ਕੇ ਨਾ ਮੈਨੂੰ ਤਰਸ ਬਹੁਤ ਆਉਂਦਾ ਗਾ। ਤੂੰ ਐਂ ਕਰ, ਇੱਥੋਂ ਨਾ ਪੈਰ ਬਾਹਰੇ ਪੱਟਣ ਦੀ ਕੋਸ਼ਿਸ਼ ਨਾ ਕਰੀ, ਨਹੀਂ ਫਿਰ ਇਹਦੀ ਗਾਰੰਟੀ ਮੇਰੀ ਹੈ ਨਹੀਂ ਕਿ ਤੇਰਾ ਪੈਰ ਨਾਲ ਹੋਊਗਾ ਕਿ ਨਹੀਂ। ਚੰਗਾ, ਮੈਂ ਗਈ ਤੇ ਆਈ, ਸ਼ਾਂਤੀ ਨਾਲ ਬਹਿ ਜਾ।
ਮੈਂ ਐਡੀ ਕੀ ਗਲਤੀ ਕਰਤੀ ਜੀ?
ਆ ਗਈ, ਆ ਗਈ।
ਕਿਉਂ ਖੰਡ ਫੜ ਗਿਆ ਕੰਮਾ?
ਫੜਜੋ, ਉਹ ਗੱਲ ਨਹੀਂ ਸੁਣੀ, ਕੰਧਾਂ ਦੇ ਵੀ ਕੰਨ ਹੁੰਦੇ ਆ।
ਅੱਛਾ, ਬਾੜਾ ਦੇ ਬਾੜ ਬਸ ਮੁਰਗਾ ਫਸ ਗਿਆ ਪੂਰਾ।
ਮੁਰਗਾ ਫਸ ਗਿਆ ਕਿ ਉਹ ਤਾਂ ਐ ਹੋਇਆ ਬੈਠਾ ਵੀ ਹੁਣ ਵੀ ਹਲਾਲ ਹੋਇਆ, ਹੁਣ ਵੀ ਹਲਾਲ ਹੋਇਆ।
ਪੈਸੇ ਕਿੰਨੇ ਮੰਗੇ?
ਮੈਂ ਤਾਂ ਹਜੇ ਕੁਛ ਨਹੀਂ ਮੰਗਿਆ, ਉਹ ਸਾਰਾ ਕੰਮ ਤੁਹਾਡਾ, ਜਿਹੜਾ ਮੇਰਾ ਕੰਮ ਸੀ ਉਹ ਮੈਂ ਕਰਤਾ।
ਬਸ ਫਿਰ ਆ ਜਾ
ਹੁਣ ਜੋ ਕਹੋਗੇ ਉਹ ਕਰੂਗਾ। ਚਲੋ ਮੋਰਚਾ ਸੰਭਾਲ ਲਓ, ਚਲੋ ਚਲੋ ਚਲੋ,
ਬਾਬਾ ਬਾ ਆ। ਚੱਲ ਖੰਡ, ਚੱਲ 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 ਚੱਲ।
ਆਜੋ ਆਜੋ ਆਜੋ, ਚਲੋ ਚਲੋ ਚਲੋ।
ਹਾਂ,
ਉਹ ਬਾਈ ਤੁਸੀਂ ਕੌਣ ਹੋ?
ਮੈਂ ਸਾਲਾ ਘਰ ਦਾ ਮਾਲਕ ਆਂ, ਤੂੰ ਕਿੱਧਰ ਫਿਰਦਾ ਓਏ?
ਉਹ ਬਾਈ ਮੈਂ ਤਾਂ ਧੱਕੇ ਨਾਲ ਲਈ ਆ ਘਰੇ ਯਾਰ।
ਧੱਕੇ ਨਾਲ ਇਹ ਕੁੜੀ ਧੱਕੇ ਨਾਲ ਲਿਆ ਕਰਦੀ ਐ? ਕੱਲੀ ਨੂੰ ਦੇਖ ਕੇ ਭੈਣ ਦੇ ਖਸਮ ਤੁਸੀਂ ਕਦੇ ਕਦੇ ਵੜ ਜਾਂਦੇ ਹੋ, ਸੰਗ ਸੰਗ ਨਹੀਂ ਆਂਦੀ ਤੂੰ।
ਕਾਹਨੂੰ ਵੜਿਆ ਬਈ ਘਰੇ ਯਾਰ, ਮੈਂ ਤਾਂ ਧੱਕੇ ਨਾਲ ਬਾਂਹ ਫੜ ਕੇ ਲਿਆਂਦਾ ਯਾਰ।
ਦੇਖ ਲੈ ਦੇਖ ਲੈ ਓਏ, ਇਲਜ਼ਾਮ ਲਾਉਣ ਲੱਗ ਰਿਹਾ ਮੇਰੇ ਘਰ ਵਾਲੀ ਦੇ, ਦੇਖ ਲੈ ਹੈਂ।
ਮੇਰੇ ਘਰ ਵਾਲੇ ਨੂੰ ਮੇਰਾ ਪਤਾ ਹੀ ਆ, ਮੈਂ ਤਾਂ ਉੱਥੇ ਨਹੀਂ ਦੇਣਾ।
ਹਾਂ, ਇਹ ਤਾਂ ਉਹੀ ਹੈ ਗਿੱਲੇ ਗੋਹੇ ਦੇ ਪੈਰ ਰੱਖਦੀ।
ਹਾਂ,
ਉਹ ਬਾਈ ਸਾਡੇ ਘਰੇ ਵੀ ਧੀਆਂ ਭੈਣਾਂ ਨੇ ਯਾਰ, ਇਹੋ ਜਿਹਾ ਲੱਗਦਾ ਯਾਰ ਤੁਹਾਨੂੰ ਮੈਂ।
ਜੇ ਧੀਆਂ ਭੈਣਾਂ ਹੁੰਦੀ ਕੰਜਰ ਦੇ, ਇਹੋ ਜਿਹਾ ਕੰਮ ਕਰਦਾ ਤੂੰ ਹੈਂ?
ਸ਼ਕਲ ਦਾ ਕਹਿੰਦਾ ਤੂੰ ਸ਼ਰੀਫ ਜਿਹਾ ਲੱਗਦਾ, ਕੰਮ ਤੇਰੇ ਆਸ਼ਕਾਂ ਨੇ।
ਸ਼ਰੀਫ ਕਾਹਨੂੰ ਲੱਗਦਾ ਆ? ਕੰਨਾਂ 'ਚ ਸੋਨੇ ਦੀਆਂ ਮੁੰਦਰਾਂ ਦਾ ਪਾਈ ਫਿਰਦਾ, ਦੇਖਿਆ?
ਹਾਂ ਦੇਖ ਲੈ ਤੇ ਰਾਂਝਾ
ਰਾਂਝਾ ਰਾਂਝਾ
ਇਹ ਤਾਂ ਬਾਈ, ਇਹ ਤਾਂ ਬਾਬੇ ਦੀਆਂ ਪਾਈਆਂ ਹੋਈਆਂ ਨੇ ਯਾਰ।
ਬਣਿਆ ਫਿਰਦਾ,
ਕਿਹੜੇ ਬਾਬੇ ਦੀਆਂ?
ਉਹੀ ਮਾਰਦਾ ਮੇਰਾ ਸਾਲਾ ਬਾਬੇ ਦੀਆਂ, ਸਾਲਾ ਆਸ਼ਕ ਹੋਣਾ ਕਿਸੇ ਨੇ ਮਸ਼ੂਕ ਨੇ ਦਿੱਤੀ ਹੋਣੀ ਇਹਨੂੰ।
ਹਾਂ
ਉਹ ਕਾਹਨੂੰ ਆਸ਼ਕ ਬਾਈ, ਮੈਂ ਪਿੰਡ ਦਾ ਪੰਚਾਇਤ ਮੈਂਬਰ ਆ ਯਾਰ,
ਕੋਈ ਨਾ ਮੇਰੀ ਗੱਲ ਸੁਣ ਲੈ, ਥਾਣੇ ਕਰ ਫੋਨ, ਇਹਨੂੰ ਉੱਥੇ ਚੁਕਾਣਾ ਮੇਰੇ ਸਾਲੇ ਨੂੰ ਕਹਿੰਦੇ।
ਉਹ ਇੱਜ਼ਤਦਾਰ ਘਰਾਣੇ ਦਾ ਬਾਈ, ਸਾਡੇ ਵੀ ਘਰੇ ਧੀਆਂ ਭੈਣਾਂ ਨੇ ਯਾਰ।
ਹਾਂ, ਰੁਕ ਜਾ ਰੁਕ ਜਾ, ਹੁਣ ਅਸੀਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ, ਜਿਹੜੀ ਗੱਲ ਕਰਨਗੇ ਤੇਰੇ ਨਾਲ ਇੰਸਪੈਕਟਰ ਸਾਹਿਬ ਹੀ ਕਰਨਗੇ ਆ ਕੇ।
ਐ ਨਾ ਕਰਿਓ ਜੀ, ਐ ਨਾ ਕਰਿਓ ਜੀ, ਐ ਨਾ ਕਰਿਓ ਜੀ, ਜੇ ਕੁਛ ਹੋ ਗਿਆ ਜੀ ਊਚ ਨੀਚ ਮੈਂ ਕੁਛ ਖਾ ਕੇ ਮਰ ਜੂੰਗਾ ਜੀ।
ਹਾਂ ਉਹ ਮੇਰਾ ਸਾਲਾ ਮਰਨ ਨੂੰ ਕਹਿੰਦੇ, ਤੂੰ ਕਹਿੰਦੇ ਬਲਾਤਕਾਰ ਕਰਿਆ, ਪਰਚਾ ਉਹਦਾ ਭੁਗਤ ਤੇਰੇ ਤੇ।
ਕਾਹਨੂੰ ਕਰਿਆ ਬਾਈ, ਮੈਂ ਤਾਂ ਧੱਕੇ ਨਾਲ ਲਿਆਂਦਾ ਏ।
ਹੈਲੋ, ਹਾਂਜੀ ਇੰਸਪੈਕਟਰ ਸਾਹਿਬ, ਰੀਤ ਬੋਲਦੀ ਆ ਜੀ।
ਕਾਹਨੂੰ ਬਈ ਦੇਖੀ ਯਾਰ,
ਹਾਂ ਹਾਂ, ਬਸ ਤੁਸੀਂ ਘਰੇ ਆ ਜਾਓ ਆਪਣੇ ਹੁਣੇ ਹੀ 5 ਮਿੰਟ 'ਚ। ਅੱਛਾ ਠੀਕ ਆ, ਨੇੜੇ ਹੀ ਹੋ ਜੀ? ਹਾਂ ਠੀਕ ਆ, ਠੀਕ ਆ ਜੀ, ਆ ਜਾਓ। ਬਸ
ਬਾਈ ਮੈਨੂੰ ਛੱਡ ਦੋ, ਦੇਖੀ ਕਾਹਨੂੰ ਕਰਦੇ ਹੋ ਯਾਰ।
ਸਾਲਾ ਬਣਿਆ ਕਿਵੇਂ ਰੋਂਦਾ ਮੇਰਾ ਸਾਲਾ, ਲੜ ਚੱਕ ਕੇ ਲੈ ਓਏ ਭੈਣ ਚੋਦੇ, ਤੋੜੀ ਲੱਤੇ ਦੀ ਮੇਰੇ ਸਾਲੇ ਦੀ।
ਬਾਈ ਮੇਰੀ ਬੇਇੱਜ਼ਤੀ ਹੋ ਜੂ, ਬੇਇੱਜ਼ਤੀ ਹੋ ਜੂ ਬਾਈ, ਮੈਂ ਹਰੇਕ ਪਿੰਡ 'ਚ ਯਾਰ ਹਰੇਕ ਘਰ ਨਾਲ ਯਾਰ ਮੇਰੀ ਬਹਿਣੀ ਉੱਠਣੀ ਹੈ ਯਾਰ, ਐ ਕਾਹਨੂੰ ਕਰ
ਜੇ ਬੈਣੀ ਜੇ
ਬਸ ਹੁਣ ਤੱਕ ਤੇਰੀ ਬਹਿਣੀ ਉੱਠਣੀ ਸੀ ਨਾ, ਹੁਣ ਉੱਠਣੀ ਉੱਠਣੀ ਹੋਊ, ਬਹਿਣੀ ਕਿਤੇ ਨਹੀਂ ਹੋਊਗੀ।
ਹਾਂ ਕਦੋਂ 20 ਸਾਲਾਂ ਦੀ ਹੋਈ ਮੇਰੇ ਸਾਲੇ ਨੂੰ ਸਜ਼ਾ ਨਾ, ਉਦੋਂ ਦੇਖੂ ਆਲਾ ਵਾਲਾ ਇਹ।
ਉਹ ਕੁਛ ਲੈ ਦੇ ਕੇ ਛੱਡ ਦੋ ਬਾਈ, ਐ ਕਾਹਨੂੰ ਕਰਦੇ ਹੋ ਯਾਰ।
ਅਸੀਂ ਕੋਈ ਗੱਲ ਨਹੀਂ ਕਰਨੀ, ਚੁੱਪ ਕਰ ਜਾ।
ਹਾਂ
ਥਾਣੇਦਾਰ ਸਾਹਿਬ ਕਰਨਗੇ ਆ ਕੇ ਤੇਰੇ ਨਾਲ ਗੱਲ।
ਇਹਨੂੰ ਬਾਹਰੇ ਫੜ ਕੇ ਲੈ ਜਾ ਇਹਨੇ ਮੇਰੇ ਸਾਲੇ
ਬਾਹਰੇ ਚੱਲ ਇਹਨੂੰ।
ਉਹ ਐ ਕਾਹਨੂੰ ਕਰਦੇ ਹੋ?
ਬੜਾ ਉਠਾ ਨੂੰ ਓਏ, ਮੇਰਾ ਸਾਲਾ ਜੇ ਹਿੱਲ ਕੇ ਨਾ ਚਾਪੜੇ ਦੇਖੀ ਕਿਵੇਂ ਪੈਣਗੇ।
ਕਾਹਨੂੰ ਹਿਲਦਾ ਬਾਈ, ਮੈਂ ਕਿੱਥੇ ਜਾਊਂਗਾ।
ਹਾਂ ਭੈਣ ਦਾ ਖਾਸਮ ਵੜ ਗਿਆ ਘਰੇ ਆ ਕੇ।
ਮੈਂ ਜਾ ਕੇ ਦੇਖ ਕੇ ਆਉਣੀ ਆ ਥਾਣੇਦਾਰ ਸਾਹਿਬ ਆਏ ਨੇ ਕਿ ਨਹੀਂ।
ਦੇਖ ਦੇਖ ਦੇਖ
ਆਓ ਆਓ ਇੰਸਪੈਕਟਰ ਸਾਹਿਬ, ਜੀ ਆਇਆਂ ਨੂੰ।
ਹਾਂਜੀ ਮਾਲਕ, ਕੀ ਹਾਲ ਨੇ ਸਰਕਾਰਾਂ ਦੇ?
ਤੁਹਾਡੇ ਹੁੰਦੇ ਸਾਡੇ ਹਾਲ ਤਾਂ ਐਨ ਵਧੀਆ ਰਹਿੰਦੇ ਆ, ਕਾਟੋ ਫੁੱਲਾਂ ਤੇ ਰਹਿੰਦੀ ਆ।
ਚੱਲੀਏ ਫਿਰ ਅੰਦਰ।
ਆ ਜਾਓ।
ਚਲੋ ਫਿਰ। ਓਏ ਸਾਡੇ ਹੁੰਦੇ ਡਰਨ ਦੀ ਕੀ ਲੋੜ ਹੈ?
ਛੱਡ ਦੋ ਬਾਈ, ਮੈਂ ਤੁਹਾਡੇ ਪੈਰੀਂ ਹੱਥ ਲਾਣਾ।
ਉਹ ਛੱਡਣਗੇ ਆ ਜਾ।
ਓਏ ਹਾਂ ਜਾਗਰਾ, ਕੀ ਗੱਲ ਹੋ ਗਈ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਉਹ ਮੈਂਬਰ ਸਾਹਿਬ, ਤੁਸੀਂ ਆਹ ਚਿੱਟੇ ਦਿਨ ਕੀ ਭਾਣਾ ਵਰਤਾਤਾ?
ਹਾਂ ਜੀ, ਮੈਂ ਕਾਹਨੂੰ ਵਰਤਾਇਆ ਜੀ ਕੁਛ, ਮੈਂ ਤਾਂ ਇਹਨਾਂ ਨੂੰ ਲਿਫਟ ਦਿੱਤੀ ਤੀ।
ਨਾ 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 ਮੈਂਬਰ ਸਾਹਿਬ, ਕਮਾਲ ਦੀ ਗੱਲ ਹੈ। ਮੈਂ ਪਰਿਵਾਰ ਨੂੰ ਚੰਗੀ ਤਰ੍ਹਾਂ ਜਾਣਦਾ, ਮੇਰੀ ਵੀ ਨੇੜਤਾ ਇਹਨਾਂ ਨਾਲ ਤੇ ਤੁਹਾਡੇ ਨਾਲ ਵੀ ਨੇੜਤਾ ਹੈ।
ਦੇਖ ਲਓ ਜੀ, ਕਹਿੰਦੇ ਹਲੇ ਕਹਿੰਦੇ ਅਸੀਂ ਨੂੰ ਮਾੜਾ ਕਹਿਣ ਲੱਗ ਰਿਹਾ, ਆਪਦੀ ਗਲਤੀ ਨਹੀਂ ਮੰਨਦਾ ਜੀ।
ਬਸ ਤੁਸੀਂ ਜੀ ਇਹਨਾਂ ਤੇ ਪਰਚਾ ਕੱਟੋ, ਅਸੀਂ ਹੋਰ ਕੁਝ ਨਹੀਂ ਸੁਣਨਾ ਹੈਗਾ।
ਹਾਂ
ਕਾਹਨੂੰ ਕੱਟੋ ਜੀ ਪਰਚਾ, ਮੇਰੀ ਕੋਈ ਗਲਤੀ ਨਹੀਂ ਹੈਗੀ ਯਾਰ ਜੀ।
ਬਲਾਤਕਾਰ ਦਾ ਪਰਚਾ ਪਾਓ ਜੀ, ਜਿਸ ਦਾ ਫਿਰ ਮੰਨਾਂਗੇ।
ਉਹ ਕਾਹਨੂੰ ਬਾਈ ਯਾਰ, ਮੈਂ ਤਾਂ ਹੱਥ ਵੀ ਲਾਇਆ ਹੈਗਾ ਯਾਰ।
ਲੈ
ਇੱਕ ਮਿੰਟ, ਇੱਕ ਮਿੰਟ।
ਨਾ ਨਾ ਇੰਸਪੈਕਟਰ ਸਾਹਿਬ, ਤੁਸੀਂ ਇਹਨਾਂ ਤੇ ਪਰਚਾ ਕੱਟੋ। ਇਹਨਾਂ ਨੇ ਮੈਨੂੰ ਛੇੜਖਾਨੀ ਕੀਤੀ ਤੇ ਨਾਲੇ ਇਹਨਾਂ ਨੇ ਮੇਰੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ ਆ।
ਉਹ ਕਾਹਨੂੰ ਝੂਠ ਬੋਲਦੀ ਆ ਬਾਈ, ਮੈਂ ਤੇਰੇ ਹੱਥ ਵੀ ਲਾਇਆ।
ਅੱਛਾ
ਮੈਂ ਕਦੋਂ?
ਓਏ ਇੱਕ ਮਿੰਟ, ਚੁੱਪ ਕਰੋ, ਚੁੱਪ ਕਰੋ। ਦੇਖੋ ਮੈਂਬਰ ਸਾਹਿਬ, ਤੁਸੀਂ ਪਿੰਡ ਦੇ ਮੋਹਤਵਾਰ ਬੰਦੇ ਹੋ, ਠੀਕ ਹੈ? ਤੁਹਾਡੀ ਕਿੰਨੇ ਨਾਲ ਬਹਿਣੀ ਉੱਠਣੀ ਹੈਗੀ। ਜੇ ਕੱਲ ਘਰਾਂ ਨੂੰ ਆਹ ਗੱਲ ਮਾੜੀ ਮੋਟੀ ਬਾਹਰ ਖਿੰਡ ਗਈ, ਤੁਹਾਡੀ ਬਦਨਾਮੀ ਆ, ਘਰ ਪੱਟ ਜਾਊਗਾ, ਕੱਲ ਨੂੰ ਕੋਈ ਗਲਤ ਕਦਮ ਚੱਕਣਾ ਪੈ ਜਾਊਗਾ।
ਉਹ ਤਾਂ ਹੀ
ਸਾਡਾ ਘਰ ਪਟ ਗਿਆ ਕਿਹੜਾ ਜੀ, ਇਸ ਦਾ ਨਾਲ ਪੱਟਾਂਗੇ ਘਰ।
ਹੁਣ ਦੇਖੋ, ਗੱਲ ਇਹਨਾਂ ਦੀ ਵੀ ਜਾਇਜ਼ ਹੈ। ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਮੈਂ ਪੁਲਿਸ ਪ੍ਰਤੀ ਪੂਰਾ ਵਫਾਦਾਰ ਤੇ ਇਮਾਨਦਾਰ ਹਾਂ। ਹੁਣ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਤਾਂ ਮੈਨੂੰ ਕਰਨੀ ਪਊਗੀ, ਕਿਉਂ ਮੇਰੇ ਸੰਬੰਧ ਇਹਨਾਂ ਨਾਲ ਵੀ ਨੇ ਤੇ ਤੁਹਾਡੇ ਨਾਲ ਵੀ ਨੇ।
ਹਾਂ
ਫਿਰ ਮੇਰੀ ਕੋਈ ਗਲਤੀ ਨਹੀਂ ਹੈਗੀ ਜੀ।
ਦੇਖ ਲੈ ਜੀ, ਦੇਖ ਲੈ।
ਲੈ ਹੁਣ ਤੁਹਾਨੂੰ ਮੈਂ ਚੱਕ ਕੇ ਲੈ ਆਈ, ਦੱਸੋ ਸਾਡੇ ਤਾਂ ਘਰੇ ਵੀ ਨਹੀਂ ਸੀ ਕੋਈ।
ਹਾਂ
ਇਹ ਕਹਿੰਦੇ ਰੌਲਾ ਪਾਵਾਂਗੇ ਜੀ, ਫਿਰ ਮੈਨੂੰ ਮਜਬੂਰੀ ਕਾਰਨ ਆਉਣਾ ਪੈ ਗਿਆ ਜੀ।
ਆਹ ਦੇਖ ਲਓ ਜੀ, ਦੇਖ ਲਓ।
ਕਿਵੇਂ ਹਲੇ ਬਦਨਾਮੀ ਕਰਦੇ ਜੀ, ਪਰਚਾ ਪਾਓ ਜਿਸ ਦਾ ਮੰਨਦੀ ਨਹੀਂ ਕਿਸੇ ਵੀ ਗੱਲ ਤੇ ਮੰਨਦੀ ਨਹੀਂ।
ਦੇਖੋ ਫਿਰ ਮੈਂਬਰ ਸਾਹਿਬ, ਜੇ ਮੈਂ ਉਰੋਂ ਵਗ ਜਾਣਾ ਫਿਰ ਵੀ ਬਦਨਾਮੀ ਹੈ, ਫਿਰ ਕੀ ਕਰੋਗੇ?
ਹੂੰ
ਬਈ ਕਿਵੇਂ ਮਰਜ਼ੀ ਕਰੋ ਜੀ, ਫਿਰ ਮੇਰਾ ਤਾਂ ਪਿੰਡਾ ਛਡਾਓ ਜੀ।
ਹੁਣ ਦੇਖ, ਪਰਚਾ ਤਾਂ ਮੈਨੂੰ ਕੱਟਣਾ ਪਊਗਾ ਕਿਸੇ ਵੀ ਹਰ ਹੀਲੇ।
ਫਿਰ ਮੇਰੀ ਗਲਤੀ ਵੀ ਹੋਵੇ ਜੀ ਕੋਈ।
ਫਿਰ ਇੱਕ ਮਿੰਟ ਮੈਨੂੰ ਇੱਕ ਮੌਕਾ ਦਿਓ। ਐ ਕਰੋ, ਤੁਸੀਂ ਮਾੜਾ ਜਿਹਾ ਬੈਠੋ ਉੱਧਰ, ਮੈਂ ਤੁਹਾਨੂੰ ਬੁਲਾਉਣਾ, ਮੈਂ ਕੋਈ ਗੱਲ ਕਰਨਾ 2 ਮਿੰਟ।
ਚਲੋ ਆ ਜਾਓ ਥਾਣੇਦਾਰ ਸਾਹਿਬ, ਗੱਲ ਕਰ ਲੈਣ।
ਹਾਂ, ਤੁਸੀਂ ਬੈਠੋ, ਬੈਠੋ ਮੈਂਬਰ ਸਾਹਿਬ, ਬੈਠੋ ਬੈਠੋ। ਮੈਂਬਰ ਸਾਹਿਬ, ਜੇ ਕੱਲ੍ਹ ਘਲਾਉਣ ਨੂੰ ਗੱਲ ਵੱਧ ਗਈ, ਨਾਲ ਤਾਂ ਸਾਰੀ ਉਮਰ ਜੇਲ੍ਹ 'ਚ ਛੱਡੋਗੇ 20 ਸਾਲ ਤੱਕ।
ਮੇਰਾ ਤਾਂ ਮਰਨ ਹੋ ਜੂਗਾ ਜੀ।
ਪਰਿਵਾਰ ਵਾਲੇ ਤੁਸੀਂ ਹੈਗੇ ਹੋ, ਗਾਂਹ ਤੁਹਾਡੇ ਬੱਚਿਆਂ ਤੱਕ ਇਹ ਗੱਲ ਪਹੁੰਚ ਗਈ, ਪਿੰਡ ਤੱਕ ਗੱਲ ਪਹੁੰਚ ਗਈ, ਕੀ ਬਣੂਗਾ?
ਫਿਰ ਮੇਰੀ ਗਲਤੀ ਵੀ ਹੋਵੇ ਕੋਈ ਜੀ। ਮੈਂ ਤਾਂ ਲਿਫਟ ਦਿੱਤੀ ਤੀ ਇਹਨਾਂ ਨੂੰ, ਇੱਕ ਮਦਦ ਕਰੀ ਤੀ ਇਹਨਾਂ ਦੀ। ਉੱਥੇ ਰਸਤੇ 'ਚ ਖੜੇ ਤੇ ਮੈਂ ਚੜ੍ਹਾ ਲਿਆ ਜੀ ਉਰੇ।
ਮੈਂਬਰ ਸਾਹਿਬ, ਤੁਹਾਡੀ ਗੱਲ ਜਾਇਜ਼ ਹੈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਹੁਣ ਮੈਂ ਕੁਛ ਕਰ ਵੀ ਨਹੀਂ ਸਕਦਾ ਹੈਗਾ। ਫਿਰ ਇਹ ਤਾਂ ਕਹਿੰਦੇ ਉਹਨੂੰ ਪਰਚਾ ਕੱਟੋ, ਜੇ ਮੈਂ ਨਾ ਕੋਈ ਕਾਰਵਾਈ ਕਰੀ ਇਹ ਤਾਂ ਥਾਣੇ ਅੱਗੇ ਧਰਨਾ ਲਾਣਗੇ, ਕੱਲ੍ਹ ਨੂੰ ਮੇਰੀ ਬਦਲੀ ਕਰਾ ਲੈਣਗੇ, ਮੈਂ ਕਿੱਧਰ ਹੋਵਾਂ?
ਫਿਰ ਜਿਵੇਂ ਮਰਜ਼ੀ ਕਰੋ ਜੀ, ਤੁਸੀਂ ਨਿਮੇੜੋ ਜੀ।
ਉਹ ਤੈਨੂੰ ਮੈਂ ਅੰਦਰਲੀ ਗੱਲ ਦੱਸਦਾ, ਆਪਾਂ ਲੈ ਦੇ ਕੇ ਨਿਬੇੜ ਦਿੰਦੇ ਆ।
ਲੈ ਦੇ ਕੇ ਜੇ 5 ਲੱਖ ਲੈ ਲਓ ਜੀ, ਪਰ ਮੈਨੂੰ ਨਿਮੇੜੋ ਜੀ।
ਹੌਲੀ ਓਏ, ਹੌਲੀ ਬੋਲ, ਹੌਲੀ ਬੋਲ, ਕੋਈ ਚੱਕਰ ਨਹੀਂ, ਮੈਂ ਆਪ ਹੀ ਨਿਬੇੜ ਦੂੰ, ਮੈਂ ਬੈਠੇ ਹਾਂ। ਤੈਨੂੰ ਮੇਰੇ ਤੇ ਯਕੀਨ ਹੈਗਾ?
ਤੁਹਾਡੇ 'ਚ ਤਾਂ ਹੈਗਾ ਜੀ।
ਰੀਤ,
ਹਾਂਜੀ
ਆਇਓ ਮਾੜਾ ਜਿਹਾ, ਮੈਂ ਕਰਦਾ ਗੱਲ। ਖੜਾ ਹੋ, ਖੜਾ।
ਹਾਂਜੀ।
ਉਹ ਗੱਲ ਦੇਖ, ਤੁਸੀਂ ਸਮਝਦਾਰ ਹੋ, ਮੈਂ ਤਾਂ ਇਹ ਗੱਲ ਕਹਿਣਾ ਵੀ ਆਪਾਂ ਗੱਲ ਨੂੰ ਨਾ ਵਧਾਈਏ, ਇੱਥੇ ਹੀ ਮਿੱਟੀ ਪਾ ਦਈਏ।
ਹਾਂ ਜੀ।
ਨਾ ਨਾ ਜੀ, ਇਸ ਤਾਂ ਵਧਾਉਣੀ ਆ।
ਹਾਂ
ਉਹ ਗੱਲ ਤਾਂ ਪੂਰੀ ਸੁਣ ਲਓ। ਆਪਾਂ ਕੋਈ ਕਾਰਵਾਈ ਨਹੀਂ ਕਰਦੇ ਕਿ ਲੈ ਦੇ ਕੇ ਮਾਮਲਾ ਇੱਥੇ ਰਫਾ ਦਫਾ ਕਰ ਦਿੰਦੇ ਆ।
ਸਾਡੀ ਕਿਹੜੀ ਇੱਜ਼ਤ ਗਈ ਆ ਉਹ।
ਹਾਂ,
ਓਏ ਉਹ ਨਹੀਂ ਨਹੀਂ, ਪਤਾ ਕੀ ਚੱਕਰ ਹੈਗਾ, ਹੁਣ ਇਹ ਕਰਨੇ ਐਂ ਗੱਲਬਾਤ ਹੋਈ ਹੈ, ਇਹ ਕਰਨੇ ਐਂ ਗੱਲਬਾਤ ਹੋਈ ਹੈ, ਹੁਣ ਸੱਚਾ ਕੌਣ ਹੈ?
ਮੇਰੀ ਗੱਲ ਸੁਣੋ ਜੀ, ਥਾਣੇਦਾਰ ਸਾਹਿਬ ਵੀ ਸਹੀ ਕਹਿੰਦੇ ਆ, ਜੇ ਪੱਲਾ ਚੱਕਾਂਗੇ ਆਪਦਾ ਹੀ ਢਿੱਡ ਨੰਗਾ ਹੁੰਦਾਗਾ। ਜਿਵੇਂ ਇਹ ਕਹਿੰਦੇ ਨੇ ਆਪਾਂ ਉਵੇਂ ਕਰ ਲੈਂਦੇ ਆ।
ਚਲ ਕਿਵੇਂ ਠੀਕ ਲੱਗੇ।
ਆਪਾਂ ਪੂਰੇ 5 ਲੱਖ ਰੁਪਏ ਮੰਗਦੇ।
ਹਾਂ
ਮੇਰੀ ਸੁਣੋ ਗੱਲ, ਠੀਕ ਹੈ? ਮੈਂ
ਥਾਣੇਦਾਰ ਸਾਹਿਬ ਬਸ ਠੀਕ ਆ, ਇੱਕ ਤੁਹਾਡੇ ਮੂੰਹ ਨੂੰ ਅਸੀਂ ਇਹ ਗੱਲ ਨੂੰ ਇੱਥੇ ਹੀ ਦਬਾ ਦਿੰਨੇ ਆ।
ਹਾਂ, ਉਹ ਪਰ ਸਿਆਣੇ ਬੰਦੇ ਦਾ ਇਹੀ ਤਾਂ ਕੰਮ ਹੁੰਦਾ ਹੈ, ਜਿਹੜੇ ਨੀਵੇਂ ਹੋਣ ਵਾਲਾ ਬੰਦੇ ਦੀ ਇੱਜ਼ਤ ਨਹੀਂ ਘਟਿਆ ਕਰਦੀ।
ਛੁੱਟ
ਨਾ ਅਸੀਂ ਇਹ ਸੋਚਦੇ ਆ ਕਿ ਚਲੋ ਜਿਵੇਂ ਸਾਡੀ ਇੱਜ਼ਤ ਆ ਇਹਨਾਂ ਦੀ ਵੀ ਉਵੇਂ, ਅਸੀਂ ਕਿਸੇ ਦਾ ਘਰ ਨਹੀਂ ਪੱਟਣਾ ਚਾਹੁੰਦੇ,
ਮੈਂ ਤਾਂ ਹੀ ਕਹਿਣਾ, ਮੈਂ ਪਿੰਡ ਦੇ ਮੋਹਤਵਾਰ ਬੰਦੇ ਨੂੰ।
ਇਹ ਤਾਂ ਮਲੰਗ ਦੀ ਘਰੇ ਆ ਕੇ ਵੜ ਗਿਆ ਜੀ, ਹੁਣ ਸਾਨੂੰ ਸੋਚਣਾ ਪਊ ਚੱਲ।
ਪਰ ਅਸੀਂ ਤਾਂ ਪੂਰੇ 5 ਲੱਖ ਲਵਾਂਗੇ, ਉਦੋਂ ਘੱਟ ਨਹੀਂ।
ਹਾਂ
ਗਲਤੀਆਂ ਦੇਖ ਹਰੇਕ ਤੋਂ ਹੁੰਦੇ ਨੇ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਪਰ ਜੇ ਆਪਾਂ ਗਲਤੀ ਕਰੀ ਉਹਨੂੰ ਮਾਫ ਕਰ ਦਈਏ, ਉਹਦੇ ਵਰਗਾ ਕੋਈ ਦੇਵਤੇ ਬੰਦਾ ਨਹੀਂ ਹੈਗਾ ਹੈ।
ਚੱਲ
ਚਲੋ ਫਿਰ ਜੀ ਦੇਖੋ, ਜਿਵੇਂ ਤੁਸੀਂ ਨਿਬੇੜ ਦੋਗੇ ਉਵੇਂ ਸਹੀ ਆ ਸਾਨੂੰ।
ਤੇ ਮੇਰੀ ਸੁਣੋ ਗੱਲ ਮੈਂਬਰ ਸਾਹਿਬ,
ਹਾਂ ਜੀ।
3 ਲੱਖ ਚ ਕਰਦਾ ਫਿਰ ਮੈਂ।
ਕੋਈ ਨਹੀਂ, ਕਰ ਦਿਓ ਜੀ, ਨਿਬੇੜੋ ਜੀ।
ਦੇਖੋ ਨਾ ਇਹਨਾਂ ਦੀ ਨਾ ਤੁਹਾਡੀ, ਮੈਂ ਆ ਸਾਂਝਾ ਬੰਦਾ, ਆਪਾਂ ਸਾਰਾ ਮਾਮਲਾ 3 ਲੱਖ ਚ ਨਿਬੇੜ ਦਿੰਦੇ ਹਾਂ।
ਲੈ ਨਾ ਜੀ ਨਾ, ਅਸੀਂ ਤਾਂ ਪਰਚਾ ਪਾਵਾਂਗੇ ਜੀ।
ਉਹ ਜਾਗਰ ਸਮਝਿਆ ਕਰਦੇ ਨੇ, ਉਹ ਜਾਗਰਾ ਮੰਨੀ ਦੇ ਹੁੰਦੇ ਨੇ, ਸਿਆਣੇ ਬੰਦੇ ਨਹੀਂ ਮੋੜਿਆ ਕਰਦੇ।
ਮੇਰੀ ਗੱਲ ਸੁਣੋ, ਕੱਲ ਤੱਕ, ਕੱਲ ਨੂੰ ਆਪਾਂ ਨੂੰ ਫੇਰ ਥਾਣੇਦਾਰ ਸਾਹਿਬ ਤੱਕ ਮਤਲਬ ਪੈ ਸਕਦਾ, ਕੰਮ ਪੈਂਦਾ ਹੀ ਰਹਿੰਦਾ ਅਫਸਰਾਂ ਤੱਕ।
ਦੇਖ ਲਓ,
ਆਪਾਂ ਹੁਣ ਨਾ ਇਹਨਾਂ ਦੀ ਮੰਨੀ, ਫਿਰ ਆਪਣੇ ਨਾਲ ਕੱਲ ਨੂੰ ਕਿੱਥੇ ਖੜਨਗੇ?
ਦੱਸ, ਤੁਸੀਂ ਵੀ ਮੂੰਹ ਮੱਥੇ ਲੱਗਦੇ ਭਾਈ, ਆ ਵੀ ਮੂੰਹ ਮੱਥੇ ਲੱਗਦੇ ਨੇ।
ਚਲੋ ਕੋਈ ਨਾ ਜੀ, ਜਿਵੇਂ ਤੁਸੀਂ ਕਹਿੰਦੇ ਹੋ ਸਾਨੂੰ ਮਨਜ਼ੂਰ ਆ, ਤੇ ਨਾ ਅਸੀਂ ਕਿਸੇ ਕੋਲੇ ਗੱਲ ਕਰੀਏ, ਇਹ ਵੀ ਨਾ ਕਰਨ।
ਬਸ ਠੀਕ ਹੈ, ਮਹਾ ਕੋਈ ਚੱਕਰ ਨਹੀਂ, ਤੁਹਾਨੂੰ ਮੇਰੇ ਤੇ ਯਕੀਨ ਹੈਗਾ?
ਹਾਂ ਹਾਂ,
ਤੇ ਅੱਜ ਸ਼ਾਮ ਨੂੰ ਆਪਣੇ ਦਫ਼ਤਰ ਆ ਜਾਓ।
ਹਾਂ ਕੋਈ ਨਾ ਜੀ।
ਮੇਰੀ ਗੱਲ ਸੁਣ, ਇੱਕ ਗੱਲ ਹੋਰ ਜੀ, ਜੇ ਇਹਨੇ ਬਾਹਰੇ ਗੱਲ ਦੱਸਤੀ ਨਾ, ਇਹਦਾ ਪਰਚਾ ਫਿਰ ਵੀ ਪਵਾ ਦਾਂਗੇ ਜੀ।
ਰੀਤਾ ਤੂੰ ਵੀ ਆ ਜੀ। ਉਹ ਮੈਂ ਤੁਹਾਡੇ
ਕਾਹਨੂੰ ਦੱਸਦਾ ਬਾਈ ਮੈਂ ਗੱਲ।
ਹਾਂ, ਪਾਪ ਨਾ ਕੱਢਦੇ ਭਾਈ।
ਆਪਦੀ ਮਿੱਟੀ ਥੋੜੀ ਪੱਟਣੀ ਆ।
ਹਾਂ
ਨਾਲੇ ਅਸੀਂ ਤਾਂ ਪੈਸੇ ਸਾਰੇ ਕੈਸ਼ ਲਵਾਂਗੇ, ਅਸੀਂ ਚੈੱਕ ਚੁੱਕ ਨਹੀਂ ਲੈਣਾ।
ਹਾਂ ਹਾਂ
ਉਹ ਤੁਸੀਂ ਮੇਰੇ ਤੇ ਯਕੀਨ ਕਰਦੇ ਹੋ,
ਤੁਹਾਡੇ ਤੇ ਕਰਦੇ ਆ
ਹਾਂ,
ਬਸ ਤੁਹਾਨੂੰ ਤੁਹਾਡੇ ਪੂਰੇ ਪੈਸੇ ਮੈਂ ਦਊਂਗਾ,
ਜੀ। ਚਲੋ
ਬਸ ਠੀਕ ਹੈ ਜੀ, ਬਸ
ਠੀਕ ਹੈ?
ਠੀਕ ਆ ਜੀ, ਰਹੀ।
ਠੀਕ, ਬਸ ਠੀਕ ਹੈ।
ਤੇ ਸ਼ਾਮ ਨੂੰ ਆ ਜੀ, ਤੂੰ ਵੀ ਆ ਜੀ, ਨਾਲੇ ਤੂੰ ਆ ਜੀ, ਠੀਕ ਹੈ?
ਠੀਕ ਆ ਜੀ,
ਤੇ ਜਾਵਾਂ ਜੀ ਹੁਣ ਜੀ ਮੈਂ?
ਹਾਂ ਆ ਚੱਲਦੇ, ਤੈਨੂੰ ਮੈਂ ਛੱਡਣ ਉਦੋਂ ਕੋਈ ਨਾ, ਆ ਜਾ ਮੇਰੇ ਨਾਲ ਵਗ।
ਆ ਲਓ ਤੁਹਾਡਾ ਫੋਨ।
ਅੱਛਾ ਅੱਛਾ, ਲੈ ਚਲੋ ਠੀਕ ਹੈ।
ਚਾਹ ਪਾਣੀ।
ਉਹ ਬਸ ਬਸ ਕੋਈ ਨਾ, ਮਿਹਰਬਾਨੀ, ਕੋਈ ਨਾ, ਫਿਰ
ਠੀਕ
ਬਸ ਠੀਕ ਹੈ ਜੀ,
ਮਿਲਦੇ ਹਾਂ।
ਆ ਜੀ, ਮਿਲਦੇ ਆ ਸ਼ਾਮ ਨੂੰ।
ਹਾਂ ਠੀਕ ਹੈ, ਚਲੋ ਕਰ ਲਓ ਕੰਮ ਧੰਦਾ ਚੰਗਾ, ਆ ਜਾ ਬਾਈ,
ਧੰਨਵਾਦ ਤੁਹਾਡਾ। ਚੰਗਾ ਜੀ।
ਚੰਗਾ ਜੀ।
ਓਕੇ।
ਕੋਈ ਨੀ, ਆ ਜਾਓ ਭੈਣ ਦੇ ਖਸਮ, 3 ਲੱਖ ਰੁਪਇਆ ਬਣ ਗਿਆ। ਦੇਖ ਕਿਉਂ ਹੈਂ,
ਤਿੰਨ ਚੁੱਪ ਚੁੱਪ ਚੁੱਪ, ਉਹਨਾਂ ਨੂੰ ਗੱਲ ਤਾਂ ਜਾਣ ਤੋਂ, ਹਜੇ ਪਿੱਛੇ ਸੁਣ ਲੈਣਗੇ।
ਕਾਹਨੂੰ ਸੁਣਦੇ ਨੇ? ਮੇਰੀ ਗੱਲ ਸੁਣ, ਗੇਮ ਤਾਂ ਤੈਂ ਮਿੰਟ ਚ ਪਾਤੀ, ਇਹ ਤਾਂ ਮਾਣ ਹੈ ਵੀ ਮੈਨੂੰ।
ਗੇਮ ਤਾਂ ਮੈਂ ਐ ਘੁਮਾ ਦਿੰਨੀ ਆ, ਕੋਈ ਨਾ।
ਦੇਖ ਲੈ, ਜੇ ਆਪਾਂ ਦਿਹਾੜੀ ਦੂੜੀ ਕਰਦੇ ਕਿੱਥੇ ਕੰਮ ਬਣਦਾ ਇਹ ਜੇ ਭੈਣ ਕੰਮ ਚ ਕਹਿੰਦੇ ਮਿੰਟ ਚ 3 ਲੱਖ ਰੁਪਇਆ ਬਣ ਗਿਆ।
ਦੇਖੋ ਹੁਣ ਮੇਰੀ ਗੱਲ, ਆਪਾਂ ਰਾਜਿਆਂ ਵਾਲੀ ਫੀਲਿੰਗ ਲੈਂਦੇ ਆ ਤੇ ਰਾਜਿਆਂ ਵਾਂਗੂ ਜ਼ਿੰਦਗੀ ਜਿਉਣੀ ਆ।
ਹਾਂ ਹਾਂ
ਤੇ ਮੇਰੀ ਗੱਲ ਸੁਣੋ, ਉਹਦੇ ਵਿੱਚੋਂ ਆਪਾਂ ਨੇ ਥਾਣੇਦਾਰ ਸਾਹਿਬ ਲਈ ਤਾਂ 50,000 ਕੱਢਣਾ, ਕੱਢ ਦੋ ਸਾਈਡ ਤੇ, ਪਿੱਛੇ ਰਹਿ ਗਿਆ 2.5 ਲੱਖ ਰੁਪਈਆ।
ਹਾਂ, 50-50 ਹਜ਼ਾਰ ਕਰ ਲਾਂਗੇ, ਬਾਕੀ ਕਹਿੰਦੇ ਕਿ 50,000 ਖਾਣ ਪੀਣ ਦਾ ਕਰ ਲਾਂਗੇ।
ਉਹ ਆਪਾਂ ਪਾਰਟੀ ਕਰ ਲਾਂਗੇ। ਆਪਾਂ ਕਿਹੜਾ ਇੱਕ ਮੁਰਗਾ ਹਲਾਲ ਕਰਨਾ, ਆਪਾਂ ਤਾਂ ਮੁਰਗੇ ਤੇ ਮੁਰਗਾ ਹਲਾਲ ਕਰਦੇ ਜਾਣਾ।
ਹਾਂ ਠੀਕ ਹੈ। ਹਾਂ।